ਪਹਿਲਾ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਮਜ਼ਦੂਰਾਂ ਦੇ ਨਾਲ ਆ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ ਸਾਧੀਆਂ ਕਹਿੰਦਾ ਐਂਬੂਲੈਂਸਾਂ ਖੜੀਆਂ ਹੋਈਆਂ ਨੇ ਬਾਰਡਰਾਂ ਤੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ 83 ਪੰਜਾਬ ਦੇ ਨਾਲ ਆ ਇੱਕ ਪਾਸੇ ਭਵੰਸਿਓਂ ਬੋਲਦਾ ਹੈ ਕਿ ਮੋਦੀ ਉਹ ਧੱਕਾ ਕਰ ਰਿਹਾ ਬਾਡਰਾਂ ਦੇ ਉੱਤੇ ਕੱਲਾ ਆ ਰਿਹਾ ਬਾਡਰਾਂ ਦੇ ਕੰਦਾ ਕੱਢ ਰਿਹਾ ਇੱਕ ਪਾਸੇ ਇੱਕ ਹੋਰ ਚੱਲ ਰਿਹਾ ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਹੈ ਕਿ ਕੰਦਾ-ਕੁੰਦਾ ਗੱਡੀਆਂ ਹੋਈਆਂ ਨੇ ਜੀ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ ਅੱਜ ਦੇ ਤੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁਕੀ ਕਰਕੇ ਉਹਨਾਂ ਦੇ ਨਾਲ ਕਾਲਾ ਵੀ ਕੱਡੀਆਂ ਦੱਸਿਆ ਗਿਆ ਜੋਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਜਿਹੜੀ ਜੀ ਸੀ ਵੀ ਮਸ਼ੀਨਾਂ ਖੋ ਲਈ ਆ ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਆ ਅਸਲੇ ਪ੍ਰਭਾਵੋ ਪੰਜਾਬ ਨਾਲ ਨਹੀਂ ਹੈ ਉਹ ਦਿੱਲੀ ਨਾਲ ਹੀ ਹੈ ਉਧਰ ਅੰਮ੍ਰਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ ਫੋਨ ਤੇ ਗੱਲਾਂ ਹੁੰਦੀਆਂ ਨੇ ਜੋ ਹੁਕਮ ਪਰ ਆਉਂਦਾ ਹੈ ਉੱਚੇ-ਉੱਚੇ ਲਾਗੂ ਕਰਦੇ ਆ ਇੱਥੇ ਲੋਕਾਂ ਦੀ ਅੱਖਾਂ ਪੁੰਜਣ ਦੇ ਲਈ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ ਵੰਸਿਆ ਇੱਕ ਮਿੰਟ ਪਈ ਇੱਕ ਮਿੰਟ ਗੱਲ ਸਪੂਰੀ ਹੋ ਜਾਣ ਦੇ ਮੇਰੇ ਵੀਰ ਸਾਹਜਾਦਾਜੀਤ ਸਿੰਘ ਨਗਰ ਮਹਾਲੀ ਦੇ ਵਿੱਚ ਕੋਈ ਵੀ ਬੰਦਾ ਕੋਈ ਕਿਸਾਨ ਟ੍ਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ ਉਚਨੜਾ ਹੋਵੇ ਭਾਈ ਜਿਹੜਾ ਅਜੀਤ ਸਿੰਘ ਨਗਰ ਮਹਾਰਦੀ ਹੈ ਜ਼ਿਲ੍ਹਾ ਉਹ ਪੰਜਾਬ ਦਾ ਹੈ ਕੋ ਹਰਿਆਣਾ ਦਾ ਜ਼ਿਲ੍ਹਾ ਹੈ ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਕਤੂੰਤਮਾਨ ਦਾ ਨੈੱਟ ਵੀ ਬੰਦ ਹੈ ਇੱਥੇ ਪਾਤੜੀ ਖੜੇ ਹਾਂ ਨੈੱਟ ਪੰਜ ਦਿਨ ਤੋਂ ਬੰਦ ਹੈ ਇੱਥੇ ਬਾਈ ਬਾਈ ਨਹੀਂ ਬੰਦ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ نیٹ ਚੱਲਦਾ ਪਰ ਪੰਜਾਬ ਚ ਇਕੱਲਾ ਪਾਤਲਾ ਨਹੀਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ نیٹ ਬੰਦ ਆ ਇੱਥੋਂ ਕਿੰਨੀ ਦੂਰ ਹੂ ਬਾਰਡਰ ਖੋਰੀ ਵਾਲਾ 15 18 ਕਿਲੋਮੀਟਰ ਦੂਰ ਹੈ ਤੇ ਪਾਤਲਾ ਦੇ ਵਿੱਚ 5 ਦਿਨ ਹੋ ਗਏ نیٹ ਬੰਦ ਕੀਤੇ ਨੂੰ ਹੋਏ ਹੁਣ ਇਹ ਪੁੱਛਿਆ ਜਾਵੇ ਵੀ ਕੀ ਭਵਨਤਮਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ ਜੋ ਭਰਾਵੋ ਗੱਲ ਸਮਝਣ ਦੀ ਲੋੜ ਹੈ ਜਿਹੜੇ ਮੰਗਲ ਮਗਰਵਸਤੇ ਹੰਝੂ ਪਵਾਉਂਦੇ ਆ ਨਾ ਇੱਥੇ ਇਹ ਸਾਰੀ ਐ ਹੁੰਦੇ ਆ ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਦੁੱਲ ਲੜਿਆ ਆਪਾਂ ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ ਹਾਲਾਤ ਅੱਜ ਵੀ ਇਹੀ ਨੇ ਤੇ ਤੁਸੀਂ ਇਹ ਧਿਆਨ ਰੱਖਣਾ ਪਰ ਆਪਾਂ ਉਹੀ ਗੱਲ ਆਉਂਦੇ ਸਾਲ ਆਪਾਂ ਦੋਨੋਂ ਜਿੱਤ ਕੇ ਆਏ ਸੀਗੇ ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਆ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ ਬੁੱਤ ਅਰਸਗੰਦੀ ਗੱਡੀ ਤੇ ਚੜ ਗਿਆ ਗੁੱਝੜੂਲੇ ਚੜ ਗਿਆ ਆਪਾਂ ਬਹੁਤ ਸ਼ੇਦੀ ਭੁੱਲ ਜਾਂਦੇ ਆ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਸਿਰ ਪਾੜੇ ਜਾ ਰਹੇ ਨੇ ਇਹ ਕਹਿੰਦੇ ਲੋਕਤੰਤ ਹੈ ਇਹ ਹੁੰਦਾ ਲੋਕਤੰਤਰ ਪਰ ਭਰਾਵੋ ਆਪਾਂ ਬਹੁਤ ਸ਼ੇਦੀ ਭੁੱਲਦੇ ਆ ਇਸ ਕਰਕੇ ਬਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਤੁਹਾਨੂੰ ਖਾਸ ਕਰਕੇ ਜੇ ਜਾਗ ਤੇ ਰਹੋਗੇ ਧੰਮਾ ਰੱਖੋਗੇ ਸ਼ਾਂਤੀ ਬਣਾ ਕੇ ਰੱਖੋਗੇ ਤੁਹਾਡਾ ਸੰਘਰਸ਼ ਜਿੱਤਿਆ ਪਿਆ ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ ਗਏ ਉਹ ਲੀਤੇ ਚੜ ਗਏ ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਇਨਸਾਨ ਵੀ ਪੰਜਾਬ ਦਾ ਜਾਦੇ ਹੋਣਾ ਲੱਕੇ ਬਾਹੀ ਤੇਰੀ ਸੋਚ ਤੇ ਪੰਜਾਬੀਆਂ ਦੇ ਲੋਕ ਤੇ ਲੱਕੇ ਬਾਹੀ ਤੇਰੀ ਸੋਚ ਤੇ ਪੰਜਾਬੀਆਂ ਦੇ ਲੋਕ ਤੇ ਮਜ਼ਦੂਰ ਇਕਤਾ ਜਿੰਦਾਬਾਦ ਕੇਂਦਰ ਸਰਕਾਰ ਮੁਕਤਬਾਦ ਪੰਜਾਬ ਸਰਕਾਰ ਮੁਕਤਬਾਦ ਭਗਵਾਨ ਤੁਮਾਰ ਮੁਕਤਬਾਦ ਅੱਜ ਕੱਲ੍ਹ ਦੇਖੋ ਬਰਤਬਾਦ ਗੱਲ ਸੁਣੋ ਗੱਲ ਭਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਆਪਾਂ ਖਨੌਰੀ ਦੇਖਿਆ ਦੋ ਦਿਨ ਹੋ ਗਿਆ ਆਪਾਂ ਨੂੰ ਬੈਠਿਆ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਅੱਜ ਨਾ ਸ਼ੰਭੂ ਦੋਤਰੇ ਆਏ ਆ ਉਧਰਲੇ ਪਾਸਿਓ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ ਤੇ ਜਿਹੜੇ ਸਾਡੇ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਕਾਉਂਦੇ ਆ ਗੋਤਵਾ ਵੀ ਖਤਰੇ ਆ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੇ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ ਸੋ ਭਰਾਵੋ ਜੀ ਅੱਜ ਵੀ ਪੰਜਾਬ ਨਾ ਉੱਠਿਆ ਅੱਜ ਵੀ ਪੰਜਾਬ ਕਰਾਂਚ ਬੜਿਆ ਰਿਹਾ ਤੇ ਯਾਦ ਰੱਖੋ ਇਹ ਖਾਤਮਾ ਪੰਜਾਬ ਦਾ ਤੈ ਹੈ ਨੀਤੀਆਂ ਨਹੀਂ ਆ ਖਤਰਨਾਕ ਆ ਰਹੇ ਨੇ ਕਾਨੂੰਨ ਨੇ ਖਤਰ ਖਤਰਨਾਕ ਆ ਰਹੇ ਨੇ ਸੋ बार-बार ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਕਰਾਂਚ ਬੈਠੇ ਸਵਾਲ ਲਈ ਜਾਂਦੇ ਆ ਜਾਂ ਮੰਗਲਪੁਰੇ ਲੱਤਾਂ ਖਿੱਚਣੇ ਬੈਠੇ ਆ ਮਰੀਆਂ ਹੋਈਆਂ ਜਮੀਰਾਂ ਵਾਲੇ ਬੈਠੇ ਨੇ ਭਾਈ ਦੇਖੋ ਮੈਂ ਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਲੋ ਬਾਈ ਸੁਣ ਲੋ ਯਾਰ ਸਾਡੀ ਵਿਚਾਰ ਧਾਰਾ ਦਾ ਬਖਰੇਮਾ ਹੋ ਸਕਦਾ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ ਪਰ ਜਿੱਥੇ ਪੰਜਾਬ ਬੈਠ ਕੇ ਬਾਦਰਾਂ ਤੇ ਲੜ ਰਿਹਾ ਹੈ ਜਗਮੀ ਹੋ ਰਿਹਾ ਹੈ ਪੰਜਾਬ ਦਾ ਜੋ ਘਾੜ ਹੋ ਰਿਹਾ ਹੈ ਜਿਹੜਾ ਬੰਦਾ ਇਸ ਵੇਲੇ ਜਿਹੜਾ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ ਤਾਂ ਉਹ ਪੰਜਾਬ ਦਾ ਨਹੀਂ ਹੈ ਅਗਰ ਚੇਤੇ ਰੱਖਿਓ ਪੰਜਾਬ ਦਾ ਗਡਾਰ ਹੈ ਉਹ ਨਾਜਵਾਨੋ ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀ ਨੰਨਿਆ ਕਰੋ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ ਤੁਸੀਂ ਕਹਿੰਦੇ ਸੋਚਦੇ ਪਹਿਰਾ ਦੇਣਾ ਤੁਹਾਨੂੰ ਇੱਕੋ ਹੀ ਬੇਨਤੀ ਆ ਕਿਸੇ ਵੀ ਪੜਕਾਹਟ ਵਾਲੀ ਕਾਰਵਾਈ ਚ ਨਾ ਆਇਓ ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ ਚ ਹੁੰਦੀਆਂ ਨੇ ਜਿਹੜੀਆਂ ਫੌਜਾਂ ਬੇ ਕੰਟਰੋਲੀਆਂ ਹੋ ਜਾਂਣ ਬਿਨਾ ਜਾਬਤੇ ਤੋਂ ਉਹ ਫੌਜਾਂ ਹਾਰ ਜਾਂਦੀਆਂ ਨੇ ਬਾਈ ਇਸ ਕਰਕੇ ਤੁਹਾਨੂੰ ਖਾਸ ਪੀੜ ਹੈ ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ ਇਹ ਘਾਨ ਕਰਨ ਨੂੰ ਤਿਆਰ ਬੈਠੇ ਆ ਘਾਨ ਨਾਲ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ ਨਾ ਜਾਓ ਆ ਜਾਓ ਕੋਈ ਵਿਆਹਤ ਬੰਦੀ ਕਰਦੇ ਆ ਪਰ ਨਹੀਂ ਮੰਨਦੇ ਅੱਜ ਨਾ ਉਧਰ ਵੀ ਦੇਖ ਕੇ ਆਇਆ ਚੱਲ ਬਈ ਚੱਲ ਬਈ ਚੱਲ ਬਈ ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ ਜਿੰਨੀਆਂ ਅਜੇ ਜੰਗਾਂ ਹੋਈਆਂ ਨੇ ਪਹਿਲੀ ਸੰਸਾਰ ਜੰਗ ਦੂਜੀ ਸੰਸਾਰ ਜੰਗ ਹੋਈ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਐ ਜੁੱਧ ਦੀ ਇੱਕ ਪੈਂਤੜਾ ਹੁੰਦਾ ਐ ਇੱਕ ਕਦਮ ਪਿੱਛੇ ਚਾਰ ਅੱਗੇ ਚਾਰ ਕਦਮ ਪਿੱਛੇ ਦਾ ਸਕੇ ਇਹ ਰਣਨੀਤੀਆਂ ਹੁੰਦੀਆਂ ਨੇ ਬਾਈ ਸਾਡੇ ਗੁਰੂ ਸਾਹਿਬਾਨ ਜਾਨਾ ਸੁਣ ਲਿਓ ਬਾਈ ਧਿਆਨ ਨਾਲ ਸੁਣ ਲਿਓ ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਆ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਹਬੇ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕਾਰ ਦੀ ਕੱਚੀ ਗੜੀ ਛੱਡੀ ਸੀ ਉਹਨਾਂ ਨੂੰ ਹੀ ਬਹੁਤ ਬਹੁਤ ਸੁਣਨਾ ਪਿਆ ਸੀ ਪਰ ਅੱਗੇ ਵਾਧਦੇ ਗਏ ਵਾਧਦੇ ਗਏ ਵਾਧਦੇ ਗਏ ਮਗਰ ਮੁਗਲ ਚੜਦੇ ਆਏ ਚੜਦੇ ਆਏ ਫੌਜਾਂ ਚੜਦੀਆਂ ਆਈਆਂ ਖਦਰਾਂ ਦੀ ਢਾਹ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫੱਦੇ ਕੀਤਾ ਸੋਚ ਕਰਕੇ ਕਈ ਰਾਂ ਦਿੱਤੀਆਂ ਆਉਂਦੀਆਂ ਨੇ ਕਿਉਂ ਲਾਇਆ ਮੋਰਚਾ ਇੱਥੇ ਕਿਉਂਕਿ ਪਾਣੀ ਸੀ ਉੱਥੇ ਤੇ ਸਾਨੂੰ ਵੀ ਸਾਰੀਆਂ ਜੰਗਦੀਆਂ ਨੀਤੀਆਂ ਸਮਝ ਕੇ ਮੇਰਾ ਵੀ ਨੱਗੇ ਵਧਣਾ ਪਊਗਾ ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਕੋਈ ਗੱਲ ਦੇਖੀ ਸੀ ਤੁਸੀਂ ਸੁਣਿਆ ਸਾਰਿਆਂ ਨੇ ਅੱਜ ਸਾਡਾ ਉਹ ਜੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ ਦੀਪ ਸਿੱਧੂ ਅੱਜ ਉਹਦੀ ਵਕਸੀ ਹੈ ਸੋਚ ਤੇ ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰ੍ਹੇ ਦੀ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ ਬੋਲੋ ਇਸਾਨਹਾ ਤੁਹਾਡੇ ਯਾਦ ਹੋਣਾ ਹੈ 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਇਤਤਾਬ ਦੇ ਦਿੱਤਾ ਗਿਆ ਸੀ ਦਿੱਲੀ ਪਰ ਮੈਂ ਕਿਸੇ ਕੋਲ ਕੋਈ ਗਿਲਾ ਨਹੀਂ ਕੀਤਾ ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ ਕੋਈ ਗੱਲ ਨਹੀਂ ਬਹੁਤ ਗੱਲਾਂ ਹੁੰਦੀਆਂ ਨੇ ਪਰ ਮੇਰੀ ਕੋਈ ਸੋਚ ਰਹੀ ਹੈ ਬਈ ਇੱਕ ਮਿੰਟ ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ ਖੜਨਾ ਨਹੀਂ ਤੇ ਇਹ ਹਮਲੇ ਸਾਡੇ ਦੇ ਤੇਜ਼ ਹੋ ਜਾਣੇ ਆ ਅੱਜ ਹੀ ਮੈਂ ਇਹੀ ਕਹਿਣਾ ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ ਨੌਜਵਾਨੋ ਖਾਸ ਖਿਆਲ ਰੱਖਿਓ ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਐ ਤੇ ਮਨੋਬਲ ਵੀ ਟੁੱਟ ਜਾਣਾ ਜੋ ਇਸ ਕਰਕੇ ਮੇਰਾ ਵੀਰ ਹਰ ਕਦਮਾਂ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ ਸੋ ਅਸੀਂ ਭਾਈ ਮੀਟਿੰਗ ਕਰਦੇ ਆ ਇੱਥੇ ਸਰਜੀਤ ਪੂਲ ਜੀ ਆਏ ਹੋਏ ਨੇ ਹੋਰ ਆ ਕੁਝ ਬਣੇ ਨੇ ਜਿਹੜਾ ਵੀ ਫੈਸਲਾ ਹੋਵੇ ਆ ਇਹ ਭਵੰਤ ਫੈਸਲਾ ਕਰ ਲੈ ਇਹ ਭਵੰਤ ਫੈਸਲਾ ਕਹਿੰਦੇ ਕੋਈ ਗੱਲ ਨਹੀਂ ਜਿੱਥੇ ਜਿੱਲੀ ਵਾਲੀਆਂ ਫੌਜਾਂ ਖੜੀਆਂ ਉੱਥੇ ਭਾਦਰਾਂ ਵੀ ਹੋਣਗੀਆਂ ਕੋਈ ਗੱਲ ਨਹੀਂ ਇਹ ਭਵੰਤ ਫੈਸਲਾ ਕਰ ਲੈ ਉਹ ਗੱਡੀ ਡੁੱਟ ਜੂਗੀ ਗੱਡੀ ਕਿਉਂਕਿ ਉੱਤੇ ਕੁਝ ਨਹੀਂ ਸਟੇਟ ਰਿਹਾ ਹੁਣ ਇਹ ਭਵੰਤ ਫੈਸਲਾ ਕਰ ਲੈ ਇਹ ਸਾਡੀਆਂ ਜੇਐਸਵੀਆਂ ਫੜਦੀਆਂ ਸਾਡੀਆਂ ਟਰਾਲੀਆਂ ਫੋਲਣੀਆਂ ਤਰਾਸ਼ੀਆਂ ਲੈਣੀਆਂ ਸਾਡੀਆਂ ਗੱਡੀਆਂ ਤਰਾਸ਼ੀਆਂ ਲੈਣੀਆਂ ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਤੇ ਪੰਜਾਬ ਦੇ ਨਾਲ ਖੜਨਾ ਹੈ। ਹਾਂ। ਇਹ ਹੁਣ ਬਹੁਤ ਫੈਲਾ ਕਰ ਲਾ ਜੋ ਆ ਕਰਤੂਤ ਅੱਜ ਕੀਤੀ ਐ ਪੰਜਾਬ ਪੁਲਿਸ ਨੇ ਫੜਿਆ। ਸਾਡਾ ਹੈਡਰ ਮੈਂ ਰਾਤ ਦੀ ਬੋਲਿਆ ਸੀਗਾ ਇਹ ਗੱਲ। ਮਾ ਤੁਹਾਨੂੰ ਹੈਡਰਾਂ ਦੀ ਲੋੜ ਆ ਭਾਈ। ਮਸ਼ੀਨਾਂ ਦੀ ਲੋੜ ਆ ਜੀ ਸੀ ਬੀ ਦੀ। ਅੱਜ ਨੌਜਵਾਨ ਪਰਾਲਾ ਕਰਕੇ ਲੈ ਆਏ ਅੱਜ ਫੜਦੇ। ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੀ ਸੀ ਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਸਿਹਰਾ ਸਾਹ ਮਤਲਬ ਸਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਆ ਕਹੀ ਜਾਣ। ਬੰਬ ਫਿੱਟੇ ਰੂਪ ਦੇ ਵਿੱਚ ਇਹ ਮੋਦੀ ਨਾਲ ਇਸ਼ਾਰਾ ਮਿਲੇ ਹੋਏ ਨੇ ਉੱਤੋਂ ਗੱਲ ਹੋ ਰਹਿ ਵਿਚੋ ਇਹ ਕਹਾਣੀ ਵੀ ਇਹ ਅੱਗੇ ਬਦਲ ਨਹੀਂ ਦੇਣੇ ਇਹਨੂੰ ਰੋਕ ਕੇ ਰੱਖੋ ਇੱਥੇ ਵੀ ਪੂਰਾ ਜੋਰ ਲੱਗਿਆ ਹੋਇਆ ਜਿਸ ਕਰਕੇ ਭਾਈ ਮੈਂ ਆਗੋਂ ਨਾਲ ਗੱਲ ਕਰਦਾ ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਗੁਰਾਇ ਬਣਦੀ ਆ ਵੀ ਕੀ ਕਰਨਾ ਪਰ ਮੈਂ ਬੇਇੱਜ਼ਤੀ ਫੇਰ ਕਰਦਾ ਉਧਰ ਮੀਟਿੰਗ ਚੱਲੀ ਜਾਂਦੀ ਹੈ ਉਦੋਂ ਮੀਟਿੰਗ ਚੱਲਦੀ ਆ ਮੀਟਿੰਗ ਦੇ ਵਿੱਚ ਭਵੰਤਮਾਨ ਖੁਦ ਬੈਠਾ ਹੈ ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ ਸਾਡੇ ਆਗੂ ਗਏ ਹੋਏ ਨੇ ਇਧਰੋਂ ਕਹਿੰਦੇ ਹੈਡਰੇ ਫੜ ਲਓ ਮਸ਼ੀਨਾ ਫੜ ਲਓ ਟਰਾਲੀਆਂ ਫੜ ਦੋ ਕੋਈ ਚੰਗੇ ਵਾਲ ਥੋੜੀਏ ਯਾਰ ਇਸ ਕਰਕੇ ਭਾਈ ਅਗਲੀ ਕਾਰਵਾਈ ਜਿਹੜੀ ਸਟੇਜ ਤੋਂ ਚੱਲੂਗੀ ਜਿਵੇਂ ਭਾਈ ਲੱਖਾਂ ਕਰੂਗਾ ਜਾਂ ਮਾਇਆ ਤੇ ਭਾਈ ਕਰਨਗੇ ਫੂਮੀ ਆਪਾਂ ਲਾਗੂ ਕਰਦੇ ਆਂ ਸਾਰਦੇ